ਸਤਿਗੁਰੂ ਫਿਰ ਇਹ ਦੱਸਦੇ ਪਏ ਨੇ ਕਿ ਬੰਧਨ ਪਏ ਕਿਉਂ। ਹੁਣ ਧਿਆਨ ਨਾਲ ਸੁਣਿਆ ਜੇ। ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਵਰਤਾ ਰਹੇ ਨੇ, ਕਰਮ ਨਾ ਜਾਣਾ, ਧਰਮ ਨਾ ਜਾਣਾ। ਕਰਮ ਅਤੇ ਧਰਮ ਕਹਿਣ ਲੱਗੇ ਹੌਲੀ ਹੌਲੀ ਇਨਸਾਨ ਨਾ ਬਾਗੀ ਹੋਣ ਦਾ ਯਤਨ ਕਰਦਾ। ਆਪਾਂ ਵੀ ਸਮਾਜ ਵਿੱਚ ਵੇਖਦੇ ਆ ਨਾ ਕਿ ਇੰਨੀ ਬਾਣੀ ਕਿਉਂ ਪੜ੍ਹਾਂ ਮੈਂ, ਸੋਦਰ ਕਿਉਂ ਸੁਣਾਂ। ਆਪਾਂ ਧਰਮ ਜੋ ਗੁਰੂ ਸਾਹਿਬ ਨੇ ਕਮਾਉਣ ਲਈ ਕਿਹਾ ਸੀ, ਬਾਗੀ ਹੋ ਗਏ। ਸਤਿਗੁਰ ਨੇ ਕਿਹਾ ਪੰਜ ਕਕਾਰ ਤੈਨੂੰ ਦਿੱਤੇ ਖਾਲਸੇ ਰੋਹ ਰੀਤ ਦੇ ਲਈ। ਆਪਾਂ ਕਹਿੰਦੇ ਆ ਇਹ ਭਾਰ ਲੱਗਦਾ ਖੈ, ਇਹਦਾ ਮਤਲਬ ਆਪਾਂ ਗੁਰੂ ਦੇ ਬਾਹਰੀ ਜਿਹੜੀ ਦਿੱਖ ਸੀ ਉਸ ਤੋਂ ਵੀ ਬਾਗੀ ਹੋਣ ਦਾ ਯਤਨ ਕਰਨੇ ਪਏ ਆ। ਸਤਿਗੁਰ ਕਹਿੰਦੇ ਨੇ ਇਹ ਤਾਂ ਖਲਾਤ ਨੇ, ਪਰ ਬਿਨੈ ਕਿਵੇਂ? ਕਹਿਣ ਲੱਗੇ ਲੋਭੀ ਮਾਇਆ ਧਾਰੀ। ਕਹਿਣ ਲੱਗੇ ਇਹ ਲੋਭ ਦੇ ਅੰਦਰ ਗਰਾਸੀ ਇੰਨਾ ਕੁ ਚੁੱਕਾ ਹੈ। ਮਾਇਆ ਧਾਰੀ ਜਿਹੜੀ ਪ੍ਰਵਿਰਤੀ ਹੈ, ਮਾਇਆ ਭਾਈ ਚੇਤੇ ਰੱਖਿਆ ਜੇ ਜੇਬ ਤੱਕ ਹੋਏ ਤਾਂ ਬਹੁਤ ਚੰਗੀ ਹੈ, ਪਰ ਜਦੋਂ ਕਿਤੇ ਇਹ ਦਿਲ ਤੇ ਅਸਰ ਕਰ ਲਵੇ ਤੇ ਭਾਈ ਜ਼ਿੰਦਗੀ ਤਬਾਹ ਕਰ ਦਿੰਦੀ ਹੈ। ਇਹ ਮੈਂ ਨਹੀਂ ਕਹਿੰਦਾ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ। ਕਹਿਣ ਲੱਗੇ ਮਾਇਆ ਦੀ ਮਮਤਾ ਵਿਆਪ ਜਾਏ ਸਹੀ, ਫਿਰ ਇਨਸਾਨ ਭਾਈ ਹਰ ਪੱਖ ਤੋਂ ਨੀਵਾਂ ਹੋ ਜਾਂਦਾ ਹੈ। ਇਸੇ ਕਰਕੇ ਗੁਰਦੇਵ ਨੇ ਕਿਹਾ ਜਿਹ ਮਾਇਆ ਮਮਤਾ ਤਜੀ, ਮਮਤਾ ਜਿਹਨੇ ਛੱਡ ਦਿੱਤੀ ਹੈ, ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮ ਨਿਵਾਸ।